ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਤਰਖਾਣ ਵਾਲਾ ਵਿੱਚ। ਪਿੰਡ ਤਰਖਾਣ ਵਾਲਾ ਬਹੁਤ ਪੁਰਾਣਾ ਤੇ ਮਸ਼ਹੂਰ ਪਿੰਡ ਆ। ਦੋਸਤੋ, ਇਸ ਪਿੰਡ ਦੇ ਵਿੱਚ ਤੁਹਾਨੂੰ ਅੱਜ ਇੱਕ ਇਹ ਪੁਰਾਣੀ ਇਮਾਰਤ ਦਿਖਾ ਰਹੇ ਹਾਂ। ਇਹ ਇਮਾਰਤ ਬਾਹਰੋਂ ਬਿਲਕੁਲ ਇਸ ਤਰ੍ਹਾਂ ਲੱਗਦੀ ਆ ਕਿ ਜਿਵੇਂ ਇਹ ਕੋਈ ਹਵੇਲੀ ਹੋਵੇ, ਪਰ ਜੇਕਰ ਇਹਦੀ ਗੱਲ ਕਰੀਏ ਹਿਸਟਰੀ ਦੀ ਤਾਂ ਦੋਸਤੋ, ਇਹ ਹਵੇਲੀ ਦੇ ਵਿੱਚ ਸਟਾਰਟਿੰਗ ਤੋਂ ਹੀ ਜਿਹੜੀ ਸਰਕਾਰੀ ਇਮਾਰਤਾਂ ਦੇ ਵਜੋਂ ਹੀ ਇਸ ਨੂੰ ਵਰਤਿਆ ਜਾਂਦਾ ਹੈ। ਦੱਸਦੇ ਆ ਕਿ ਸ਼ੁਰੂ ਦੇ ਵਿੱਚ ਜਦੋਂ ਇਹ ਬਣੀ ਸੀ ਤਾਂ ਉਸ ਸਮੇਂ ਇਹ ਧਰਮਸ਼ਾਲਾ ਬਣਾਈ ਗਈ ਸੀ ਤੇ ਹੌਲੀ ਹੌਲੀ ਕਰਕੇ ਦੋਸਤੋ ਇਹਦੇ ਵਿੱਚ ਬਦਲਾਵ ਆਉਂਦਾ ਗਿਆ। ਕੁਝ ਸਮਾਂ ਦੱਸਦੇ ਆ ਕਿ ਇਹਦੇ ਵਿੱਚ ਸਕੂਲ ਵੀ ਰਿਹਾ, ਇਸ ਤੋਂ ਇਲਾਵਾ ਹੋਰ ਵੀ ਇੱਕ ਦੋ ਸਰਕਾਰੀ ਅਦਾਰੇ ਵੀ ਰਹੇ ਆ। ਹੁਣ ਵੀ ਸ਼ਾਇਦ ਇਹਦੇ ਵਿੱਚ ਐਕਸਚੇਂਜ ਵਗੈਰਾ ਦਾ ਦਫ਼ਤਰ ਬਣਿਆ ਹੋਇਆ। ਪਰ ਦੋਸਤੋ, ਗੱਲ ਕਰੀਏ ਇਸ ਇਮਾਰਤ ਦੀ ਤਾਂ ਪਿੰਡ ਤਰਖਾਣ ਵਾਲਾ ਦੇ ਵਿੱਚ ਇਹ ਸਭ ਤੋਂ ਪੁਰਾਣੀ ਇਮਾਰਤ ਆ। ਪੁਰਾਣੀਆਂ ਹਵੇਲੀਆਂ ਦੇ ਵਾਂਗ ਨਜ਼ਰ ਆਉਂਦੀ ਆ। ਅੰਦਰੋਂ ਤਾਂ ਇਸ ਦੀ ਜਿਹੜੀ ਕੋਈ ਜ਼ਿਆਦਾ ਸਾਂਭ ਸੰਭਾਲ, ਸਾਫ ਸਫਾਈ ਵਗੈਰਾ ਨਹੀਂ ਹੈ। ਇਹ ਸਾਹਮਣੇ ਦੋਸਤੋ ਬਰਾਂਡੇ ਵਗੈਰਾ ਬਣੇ ਆ। ਇੱਥੇ ਜਿੰਮ ਵੀ ਪਿੰਡ ਦਾ ਬਣਿਆ ਹੋਇਆ, ਜਿੱਥੇ ਸਵੇਰੇ ਸ਼ਾਮ ਪਿੰਡ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜਿੰਮ ਵੀ ਕਰਦੀ ਆ। ਬੜਾ ਖੂਬਸੂਰਤ ਜਿਹੜਾ ਇਸ ਇਮਾਰਤ ਦਾ ਡਿਜ਼ਾਈਨ ਆ। ਸਾਹਮਣੇ ਬਰਾਂਡੇ ਤੇ ਪਿੱਛੇ ਇਸ ਦੇ ਕਮਰੇ ਬਣੇ ਹੋਏ ਆ। ਜਿਸ ਤਰ੍ਹਾਂ ਪਹਿਲਾਂ ਘਰ ਹੁੰਦੇ ਸੀ ਜਾਂ ਹਵੇਲੀਆਂ ਹੁੰਦੀਆਂ ਸੀ, ਬਿਲਕੁਲ ਉਸੇ ਡਿਜ਼ਾਈਨ ਦੇ ਵਿੱਚ ਦੋਸਤੋ ਜਿਹੜੀ ਇਹ ਧਰਮਸ਼ਾਲਾ ਬਣੀ ਹੋਈ ਆ। ਇਸ ਦੀਆਂ ਜਿਹੜੀਆਂ ਟਾਇਲ ਬੱਤੇ ਦੀਆਂ ਪੁਰਾਣੀਆਂ ਛੱਤਾਂ ਨੇ, ਸ਼ਤੀਰ ਵਗੈਰਾ ਛੱਤਾਂ ਦੇ ਵਿੱਚ ਪਾਏ ਹੋਏ ਆ। ਤਾਂ ਦੋਸਤੋ, ਇਹ ਵਿਰਾਸਤੀ ਚੀਜ਼ਾਂ ਨੇ ਪਿੰਡਾਂ ਦੀਆਂ ਤੇ ਪਿੰਡਾਂ ਦੀ ਪੰਚਾਇਤਾਂ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਦੀ ਰਲ ਮਿਲ ਕੇ ਸੰਭਾਲ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪਿੰਡ ਦੀਆਂ ਸਾਂਝੀਆਂ ਚੀਜ਼ਾਂ ਨੇ। ਤੇ ਦੋਸਤੋ, ਇਹ ਪਿੰਡ ਤਰਖਾਣ ਵਾਲਾ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀ ਸਭ ਤੋਂ ਜਿਹੜੀ ਪੁਰਾਣੀ ਇਮਾਰਤ ਆ। ਇਸ ਦਾ ਬਾਹਰਲੇ ਪਾਸੇ ਤੋਂ ਗੇਟ ਜਾਂ ਇਸ ਦੀ ਬਣ ਜਿਹੜੀ ਬਣਾਵਟ ਆ ਉਹ ਬਹੁਤ ਖੂਬਸੂਰਤ ਆ। ਇਸ ਦੇ ਉੱਪਰ ਜਿਹੜਾ ਬਨੇਰਾ ਵਗੈਰਾ ਬੰਨਿਆ ਹੋਇਆ ਉਹ ਵੀ ਦੇਖਣ ਵਾਲਾ ਹੈ। ਤਾਂ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ, ਵੀਡੀਓ ਨੂੰ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।